ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਸਾਡੇ ਨਵੇਂ ਬਲੌਗ ਸਵਾਗਤ ਹੈ। ਮੈਡਮ ਬਹੁਤ ਥੱਕੀ ਹੋਈ ਸੀਗੀ, ਕੱਲ੍ਹ ਦਾ ਕੰਮ ਕਰਕੇ ਕੱਪੜੇ ਧੋਤੇ ਹੋ ਸੀਗੇ ਕੱਲ੍ਹ ਦੇ, ਤਾਂ ਉੱਠਣ ਨੂੰ ਚਿੱਤ ਨਹੀਂ ਕਰਦਾ ਸੀ। ਮੈਂ ਮਸੀਂ ਸਾਢੇ ਛੇ ਵਜੇ ਉਠਾ ਲਿਆ ਤੇ ਮੈਂ ਆਪ ਜਾਣਾ ਸੀ ਖੇਤਾਂ ਨੂੰ, ਪਾਣੀ ਲਾਣਾ ਸੀਗਾ ਪੱਠਿਆਂ ਨੂੰ।
ਉਹ ਅੱਗ ਲਾ ਗਿਆ ਸਾਲਾ ਮੇਰਾ। ਉਹ ਤੂੜੀ ਬਣਾਈ ਸੀ ਭੈਣ ਚੋਦ, ਕਿਸੇ ਨੇ ਰਾਤੀ ਅੱਗ ਲਾਤੀ।
ਤੇ ਮੈਂ ਗਿਆ ਮੋਟਰ ਤੇ, ਮੋਟਰ ਤੋਂ ਚੱਕਿਆ ਪੈਪ, ਕਿਸੇ ਨੇ ਅੱਗ ਲਾ ਕੇ ਸਾਰਾ ਸਾਡਾ ਲਾਣ ਦਿੱਤਾ ਜੀ ਫੂਕ। ਤੂੜੀ ਬਣਾਉਣ ਤੋਂ ਵੀ ਅਸੀਂ ਰਹਿ ਗਏ, ਆਪਾਂ ਬਣਾਉਣੀ ਸੀ ਇੱਕ ਦੋ ਟਰੇਲੀਆਂ ਵਾਲੇ, ਪਰ ਕਿੱਥੇ। ਫਿਰ ਆਪਾਂ ਵਿਛਾਇਆ ਪੈਪ, ਪੈਪ ਵਿਛਾਉਂਦੇ ਵਿਛਾਉਂਦੇ ਸਾਡੀ ਤਾਂ ਹੋ ਗਈ ਬੱਸ, ਕਿਉਂਕਿ ਪੈਪ ਨੂੰ ਬਹੁਤ ਟਾਈਮ ਲੱਗਦਾ ਪੈਪ ਵਿਛਾਉਣ ਨੂੰ।
ਬਸ ਪਾਣੀ ਵਾਲੀ ਮੋਟਰ ਤੇ ਪੈਪ ਲਿਆ ਗਿਆ
ਤੇ ਲਓ ਜੀ ਮੋਟਰ ਦਿੱਤੀ ਚਲਾ ਤੇ ਪੱਠਿਆਂ ਨੂੰ ਪਾਣੀ ਗਿਆ ਆ।
ਪਾਣੀ ਵਾਲੀ
ਉਹ ਬੱਲੇ ਉਹ ਕਾਰੀ ਤੇਰੇ ਛਾ ਗਿਆ ਕਾਰੀ ਤੇ ਆ ਗਿਆ ਕਾਰੀ।
ਨਜ਼ਾਰੇ ਮੋਟਰ ਭਰ ਗਈ ਅੱਧੇ ਘੰਟੇ ਚ।
ਮਹਾਰਾਜ ਜੇ ਕਿਸੇ ਨੇ ਕੰਮ ਕਰਨਾ ਤਾਂ ਸਾਡੇ ਤੋਂ ਸਿੱਖ ਲਓ, ਨਹੀਂ ਤਾਂ ਧੱਕੇ ਬਹੁਤ ਪੈਂਦੇ ਆ। ਵਿਆਹ ਕਰਾਉਣ ਤੋਂ ਪਹਿਲਾਂ ਕੰਮ ਕਰਨਾ ਜ਼ਰੂਰੀ ਆ ਵੀਰ।
ਤੇ ਦੇਖਦੇ ਬਾਅਦ ਚ।
ਘਰੇ ਘਰ ਵਾਲੀ ਨੇ ਬਣਾ ਬਣਾ ਕੇ ਆਲੂਆਂ ਵਾਲੇ ਪਰੌਂਠੇ ਨਿਆਣਿਆਂ ਤੋਂ ਦਿੱਤੇ ਖਿਲਾ, ਮੈਨੂੰ ਕਹਿੰਦੀ ਤੁਸੀਂ ਵੀ ਖਾ ਲਓ, ਖਾ ਕੇ ਤੇ ਸੌਂ ਜਾਓ ਚੁੱਪ ਕਰਕੇ। ਲਓ ਜੀ ਫਿਰ ਤਿੰਨ ਚਾਰ ਪਰੌਂਠੇ ਤਾਂ ਘੱਟੋ ਘੱਟ ਅਸੀਂ ਖਾਣੇ ਹੀ ਹੁੰਦੇ ਆ ਆਲੂਆਂ ਵਾਲੇ, ਫਿਰ ਇਹ ਗੱਲ ਬਣਦੀ ਆ। ਲਓ ਜੀ ਘਰ ਵਾਲੀ ਨੇ ਪਿਆਰ ਨਾਲ ਬਣਾਏ ਪਰੌਂਠੇ ਤੇ ਇੱਕ ਬੁਰਕੀ ਆਪ ਖਿਲਾਈ ਤੇ ਬਾਕੀ ਖਾਧੇ ਆਪ ਅਸੀਂ। ਲਓ ਜੀ ਜਦੋਂ ਬੁਰਕੀ ਖਿਲਾਈ ਤਾਂ ਨਜ਼ਾਰਾ ਆ ਗਿਆ ਪਰੌਂਠਾ ਖਾਣ ਦਾ, ਵਾਹ ਵਾਹ ਕਹਿੰਦੀ ਸ਼ਾਬਾਸ਼। ਉਸ ਤੋਂ ਬਾਅਦ ਜੀ ਆਪਾਂ ਨਹੀਂ ਕਿਤੇ ਹਿੱਲੇ, ਆਪਾਂ ਲਾ ਲਿਆ ਕੂਲਰ ਤੇ ਲਾਪੇ ਜੀ ਗੁੱਡੋ ਲੁੱਡੋ ਦੀ ਗੇਮ ਸ਼ੁਰੂ ਹੋ ਗਈ। ਲਓ ਜੀ ਸ਼ਰਾਰਤੀ ਬੰਦੇ ਇੱਥੇ ਹੀ ਸੀਗੇ ਹਲੇ, ਆਹ ਮੁੰਡੇ ਨੇ ਪਾ ਕੇ ਦੇਖੋ ਕਿੱਦਾਂ ਚਿਣ ਕੇ ਵਧੀਆ। ਲਓ ਜੀ ਇੱਧਰ ਸ਼ੁਰੂ ਹੋ ਗਈ ਗੇਮ ਲੁੱਡੋ ਵਾਲੀ ਤੇ ਆਪਾਂ ਗਏ ਜਿੱਤ, ਬਾਕੀ ਸਭ ਹਾਰ ਗਏ। ਲਓ ਜੀ ਡੈਡੀ ਸਾਡਾ ਪਹੁੰਚ ਗਿਆ ਵਾ, ਕਹਿੰਦਾ ਉਹ ਦੇਖ ਲਓ ਕਿੱਦਾਂ ਬਹਿ ਗਿਆ ਹੁਣ, ਸ਼ਰਾਰਤੀ ਬੰਦਾ ਭੋਰਾ ਵੀ ਬੋਲਦਾ ਨਹੀਂ ਉੱਧਰ, ਐਨ ਚੁੱਪ ਕਰਕੇ। ਮਾਸੜ ਜੀ ਸਾਡੇ ਇਹ ਵੀ ਆ ਗਏ ਸੀਗੇ, ਮਾਸੀ ਮਾਸੜ। ਔਰ ਲਓ ਜੀ ਆ ਗਏ ਮਨਚੂਰੀਅਨ ਦੇ ਨਿਊਡਲ। ਡੈਡੀ ਕਹਿੰਦਾ ਕਾਕਾ ਕੋਈ ਤਾਂ ਛੱਡ ਦਿਆ ਕਰੋ, ਹਰੇਕ ਚੀਜ਼ ਨੂੰ ਵੀਡੀਓ 'ਚ ਨਾ ਪਾਇਆ ਕਰ ਪੁੱਤ, ਨਾ ਪਾਇਆ ਕਰ, ਲੋਕਾਂ ਦੀਆਂ ਨਜ਼ਰਾਂ ਨੇ ਮਾਰ ਲੈਣਾ। ਆਹ ਲਓ ਜੀ ਸਾਡਾ ਹੈਗਾ ਸਾਲਾ, ਇਹਦੇ ਹੋ ਗਿਆ ਜੀ ਗੋਡਾ ਫ੍ਰੈਕਚਰ, ਇਹ ਜਾ ਰਿਹਾ ਜੀ ਹੁਣ ਘੁੰਮਣ ਮਲੇਸ਼ੀਆ, ਇਹ ਚਲ ਗਿਆ ਜੀ ਮਲੇਸ਼ੀਆ। ਤੇ ਆਪਾਂ ਪਹੁੰਚ ਗਏ ਗੁਰਦੁਆਰਾ ਚਰਨ ਕਮਲ ਸਾਹਿਬ। ਮੱਥਾ ਟੇਕਣ ਤੋਂ ਉਪਰੰਤ ਆਪਾਂ ਪਵਾਇਆ ਤੇਲ, ਤੇਲ ਪਵਾਇਆ ਚਾਰ ਸੌ ਗਿਆਰਾਂ ਰੁਪਏ ਦਾ। ਮੈਂ ਕਿਹਾ ਭਾਜੀ ਕਿੱਦਾਂ, ਕਹਿੰਦਾ ਭਾਜੀ ਮੇਰਾ YouTube channel monetise ਨਹੀਂ ਹੋਇਆ। ਮੈਂ ਕਿਹਾ ਪੁੱਤ ਕੋਈ ਨਹੀਂ ਮੇਰੇ ਕੋਲ ਆ ਜੀ, ਆਪਣਾ ਕਿਹੜਾ ਹੋਇਆ। ਆਪਾਂ ਵੀ ਚਰਨ ਕਮਲ ਸਾਹਿਬ ਦੁਬਾਰਾ ਆ ਗਿਆ, ਕਿਉਂਕਿ ਹਾਲੇ ਬੰਦੇ ਉੱਤੇ ਬੈਠੇ ਸੀਗੇ। ਬਾਬਾ ਬਹੁਤ ਪੁਰਾਣਾ ਜੀ ਇਹ, ਆਹ ਜਿਹੜੇ ਤੁਸੀਂ ਬਾਬਾ ਜੀ ਦੇ ਦਰਸ਼ਨ ਕਰੋਗੇ, ਘੱਟੋ ਘੱਟ ਉਦੋਂ ਅਸੀਂ ਪੰਜਵੀਂ ਛੇਵੀਂ 'ਚ ਪੜ੍ਹਦੇ ਸੀ ਜਦ ਦਾ ਇਹ ਬਾਬਾ ਚਰਨ ਕਮਲ ਸਾਹਿਬ ਬੈਠਾ, ਅਸੀਂ ਦੇਖਦੇ ਹਾਂ।
ਠੀਕ ਹੈ, ਠੀਕ ਹੈ, ਠੀਕ ਠੀਕ। ਨਜ਼ਾਰੇ ਲਿਆ ਕਰ।
ਲਓ ਸਾਡੀ ਦਾੜ੍ਹੀ ਚਿੱਟੀ ਹੋ ਗਈ, ਉਹ ਤਾਂ ਹੈ ਹੀ ਚਿੱਟੀ। ਲਓ ਜੀ ਇੱਧਰ ਲੱਕੀ ਦੇ ਫੈਨਸ ਲੱਕੀ ਨੂੰ ਮਿਲਣ ਦੇ ਲਈ ਬੰਗਿਆਂ ਦੇ ਵਿੱਚ ਕੁੜੀਆਂ ਦਾ ਆਉਣਾ ਲੱਗਿਆ ਹੋਇਆ, ਬਹੁਤ ਜਣੀਆਂ ਕੁੜੀਆਂ ਮੁੰਡੇ ਉਹਦੇ ਲੱਕੀ ਦੇ ਆਲੇ ਦੁਆਲੇ ਚਿੰਬੜੇ ਹੋਏ ਸਨ। ਲਓ ਜੀ ਸਾਡੇ ਨਾਲ ਤਾਂ ਲੱਕੀ ਚੰਗਾ।
ਲਓ ਜੀ, ਲੱਕੀ ਨੂੰ ਮਿਲਣ ਆਈਆਂ ਕੁੜੀਆਂ ਭੈਣ ਚੋ, ਲੱਕੀ ਦੇ ਨਜ਼ਾਰੇ ਆ।
ਆਹ ਲਓ ਜੀ ਤਰਸੇਮ ਜੱਸੜ ਹੁਣੀ ਕਹਿ ਰਹੇ ਕਿ ਵੋਟ ਪਾਓ ਐਤਕੀ। ਤੇ ਜੀ ਲੱਕੀ ਨੂੰ ਮਿਲਣ ਤੋਂ ਬਾਅਦ ਆਪਾਂ ਪਹੁੰਚ ਗਏ ਜੀ ਜੂਸ ਵਾਲੀ ਦੁਕਾਨ 'ਤੇ।
ਹੈਂ, ਨਿੰਬੂ ਤਾਂ ਚਾਹੀਦੇ ਲੈ ਲਿਆ ਕਰ ਮੰਡੀ ਚੋਂ।
ਬੰਦੇ ਆਏ ਨਹੀਂ, ਬੰਦਿਆਂ ਦੀ ਬਹੁਤ ਵੇਟ ਕੀਤੀ। ਸਾਢੇ ਚਾਰ ਵਜੇ ਤੇ ਸਾਨੂੰ ਬੰਨ੍ਹ ਕੇ ਬਿਠਾਇਆ ਹੋਇਆ ਸੀਗਾ। ਬੰਦੇ ਪਹੁੰਚੇ ਜੀ ਸਾਢੇ ਛੇ ਵਜੇ।
ਆਹੋ, ਇੱਥੇ ਵੀਹ ਰੁਪਏ ਕਿਲੋ, ਵੀਹ ਵੀਹ ਰੁਪਏ ਦਾ ਗਲਾਸ ਲੈ ਕੇ ਲਾ ਲਓ, ਸੌ ਰੁਪਏ ਕਿਲੋ ਨਿੰਬੂ
ਘਰੋਂ ਵੀ ਖਾਧੀਆਂ ਗਾਲਾਂ ਅਤੇ ਇੱਧਰ ਜੂਸ ਵਾਲੇ ਨਾਲ ਹੋ ਰਹੀ ਕੁੱਤੇ ਖਾਣੀ ਪੂਰੀ, ਅਤੇ ਸਾਰੇ ਹੱਸ ਰਹੇ ਸੀ।
ਆ ਨਿੰਬੂ ਦੇ ਲੈ।
ਬੰਦੇ ਬਹੁਤ ਘੈਂਟ ਨੇ ਸਾਰੇ। ਅਤੇ ਇੱਧਰ ਜੂਸ ਵਾਲੇ ਨੇ ਬਣਾ ਕੇ ਨਿੰਬੂ ਪਾਣੀ।
ਪੂਤਨੇ ਦੇ ਇੰਨੇ ਤਾਂ ਮੈਂ ਉੱਤੇ ਨਾ ਪਿਆਜ਼ ਤੇ ਨਿਚੋੜ ਕੇ ਖਾ ਜਾਂਦਾ ਇੰਨਾ ਇੰਨਾ।
ਮੈਂ ਕਿਹਾ ਬੰਦਿਆਂ ਨੂੰ ਘਰ ਕੰਮ ਪੁੱਤ, ਜਿੰਨੇ ਦੇ ਨਿੰਬੂ ਤੂੰ ਪਾਣੇ ਇੰਨੇ ਤਾਂ ਘਰੇ ਪੀ ਲਈਦੇ ਆ।
ਉਹ ਭਰਾਵਾ ਲੂਣ ਜੇ ਘੱਟ ਪਾ ਮੇਰੇ ਕਿਹੜਾ
ਕਹਿੰਦਾ ਭਾਜੀ ਪੀਣਾ ਪੀਣਾ ਤਾਂ ਦਫਾ ਹੋਵੋ।
ਮਿੱਠਾ ਘੱਟ ਪਾਈ, ਪਾਣੀ ਜ਼ਿਆਦਾ ਪਾ ਜਰਾ, ਠੰਡਾ ਕਰ ਦੇ ਯਾਰ।
ਮੈਂ ਕਿਹਾ ਲਓ ਜੀ ਪੀ ਲਓ ਪਾਣੀ ਨਿੰਬੂ। ਨਿੰਬੂ ਪਾਣੀ ਪੀਣ ਤੋਂ ਬਾਅਦ ਆਪਾਂ ਫਿਰ ਇੱਕ ਦੋ ਵਾਰੀ ਮੈਂ ਕਿਹਾ ਫੇਰ ਦੁਬਾਰਾ ਬਣਾ ਯਾਰ, ਦੂਜੀ
ਵਿੱਚ ਮੱਛਰ ਨਾ ਆਵੇ ਭੈਣ, ਤੈਨੂੰ ਦੱਸਤਾ ਪਹਿਲਾਂ ਮੈਂ।
ਵਿਚਾਰਾ ਸਦਾਈ ਕਰਦਾ।
ਵਾਰ ਫੇਰ ਮੰਗਾ ਲਿਆ। ਲਓ ਜੀ ਛੇ ਘੰਟੇ ਵੇਟ ਕਰਨ ਤੋਂ ਬਾਅਦ ਜੱਸੇ ਹੋਣੀ ਪਹੁੰਚ ਗਏ, ਹੱਥ ਜੋੜ ਕੇ ਕਹਿੰਦੇ ਮਾਫੀ ਮੰਗ ਲਏ ਆ।
ਆਹੋ, ਉਹ ਇਹ ਇਹ ਜਿਹੜਾ ਉੱਥੋਂ ਭੈਣੀ ਸਾਹਿਬ ਤੋਂ ਲਿਆਂਦਾ, ਉਹ ਉਹ ਇੱਥੋਂ ਲੈਂਦਾ।
ਮੈਂ ਕਿਹਾ ਲਓ ਮੰਗਣੀ ਪੈਣੀ ਪੁੱਤ, ਘਰੇ ਪਹੁੰਚੇ ਤਾਂ ਘਰੇ ਤਾਈ ਹੁਣੀ ਪਹੁੰਚੇ ਹੋਏ ਸਨ। ਲਓ ਜੀ ਸਾਰੇ ਦੁੱਖ ਸੁੱਖ ਦੇ ਵਿੱਚ ਹਾਜ਼ਰ ਸਾਡੇ ਡੈਡੀ ਜੀ ਹੁਣੀ, ਤੇ ਰੋਟੀ ਖਾ ਕੇ ਤੇ ਆਪਾਂ ਗਏ ਫਿਰ ਸੌਂ। ਤੁਸੀਂ ਵੀ ਸਾਡਾ ਕਰੋ ਬਲੌਗ ਨੂੰ ਇੰਜੋਏ। ਤੁਹਾਨੂੰ ਸਾਡਾ ਕਿੱਦਾਂ ਦਾ ਲੱਗਦਾ ਬਲੌਗ, ਸਾਰੇ ਕਮੈਂਟ ਸ਼ੇਅਰ ਲਾਈਕ ਜ਼ਰੂਰ ਕਰੋ। ਸਤਿ ਸ੍ਰੀ ਅਕਾਲ ਜੀ।